ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਅਣਖ ਦੇ ਨਾਲ। ਮਾਲਵਾ ਵਿੱਚ ਜ਼ਿਲ੍ਹਾ ਬਠਿੰਡਾ ਖੜ੍ਹੇ ਹਾਂ, ਸ਼ਹਿਰ ਬਠਿੰਡੇ, ਜਿੱਥੇ ਕਿ ਵਿਰਾਸਤੀ ਮੇਲਾ ਚੱਲ ਰਿਹਾ ਹੈਗਾ। ਇੱਥੇ ਇਸ ਮੇਲੇ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਇਸ ਮੇਲੇ ਦੀ ਕੀ ਸੱਭਿਅਤਾ। ਹਾਂਜੀ।
ਜੀ, ਮਾਲਵਾ ਹੈਰੀਟੇਜ ਫਾਊਂਡੇਸ਼ਨ ਇੱਕ ਸੰਸਥਾ ਬਣੀ ਹੋਈ ਹੈ, ਜਿਹੜੀ ਕਿ ਅਸੀਂ ਪੁਰਾਣੇ ਕਲਚਰ ਨੂੰ ਔਰ ਪੁਰਾਣੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਿਹੜਾ ਸਾਡਾ ਨਵਾਂ ਯੂਥ ਹੈ ਜਾਂ ਸਾਡੇ ਰਵਾਇਤੀ ਰੀਤੀ ਰਿਵਾਜ ਜਾਂ ਸਾਡਾ ਪਹਿਰਾਵਾ ਜਾਂ ਸਾਡਾ ਖਾਣ ਪੀਣ ਹੈ, ਉਹ ਅਲੋਪ ਹੁੰਦਾ ਜਾ ਰਿਹਾ ਹੈਗਾ। ਅਸੀਂ ਉਹਨੂੰ ਜਿਉਂਦਾ ਰੱਖਣ ਲਈ ਸਾਡੀ ਇੱਕ ਕੋਸ਼ਿਸ਼ ਹੈ, ਸਾਡਾ ਇੱਕ ਉਪਰਾਲਾ ਹੈ। ਖਾਲਸਾ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ ਜੀ ਦੀ ਰਹਿਨੁਮਾਈ ਹੇਠ ਮਾਲਵਾ ਹੈਰੀਟੇਜ ਫਾਊਂਡੇਸ਼ਨ ਸਾਡੀ ਸੰਸਥਾ ਵੱਲੋਂ ਇੱਕ ਅਸੀਂ ਉਪਰਾਲਾ ਕਰ ਰਹੇ ਹਾਂ, ਜਿਹਦੇ 'ਚ ਪੁਰਾਣੇ ਰੀਤੀ ਰਿਵਾਜ, ਜਿਵੇਂ ਕਿ ਪੁਰਾਣੇ ਸਾਡੇ ਘਰ ਹੁੰਦੇ ਸੀਗੇ, ਉੱਦਾਂ ਸਾਡੇ ਘਰ ਬਣਾਏ ਹੋਏ ਹੈਗੇ, ਜਿਵੇਂ ਕਬੀਲਦਾਰਾਂ ਦਾ ਘਰ, ਜਿਵੇਂ ਕੋਈ ਛੜਿਆਂ ਦਾ ਘਰ, ਜੈਲਦਾਰਾਂ ਦੀ ਹਵੇਲੀ, ਜਿਵੇਂ ਕੋਈ ਪੁੱਛਾਂ ਕੱਢਣ ਵਾਲੇ ਚੇਲੇ ਹੁੰਦੇ ਸੀਗੇ, ਉਹਨਾਂ ਨੂੰ ਅਸੀਂ ਉਸ ਤਰੀਕੇ ਨਾਲ ਪ੍ਰਮੋਟ ਕੀਤਾ ਹੋਇਆ ਹੈਗਾ। ਤਾਂ ਇਸ ਤਰ੍ਹਾਂ ਅਸੀਂ ਇੱਕ ਵਿਰਾਸਤ ਮੇਲਾ ਲਾਉਂਦੇ ਹੈਗੇ ਹਰ ਸਾਲ। ਤਾਂ ਸਾਡਾ ਇਹ ਇਸ ਵਾਰੀ 18ਵਾਂ ਵਿਰਾਸਤ ਮੇਲਾ ਜੀ। ਤਾਂ ਅਸੀਂ ਬੜੇ ਸਾਰੇ ਪਰਿਵਾਰ ਆਪਸ ਵਿੱਚ ਮਿਲ ਕੇ ਰਹਿੰਦੇ ਹੈਗੇ। ਤਾਂ ਸਾਡੇ ਦੇ ਵਿੱਚ ਹਰ ਕੌਮ ਦੇ, ਹਰ ਖਿੱਤੇ ਦੇ, ਹਰ ਕਿੱਤੇ ਦੇ, ਹਰ ਧਰਮ ਦੇ ਲੋਕ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਅਸੀਂ ਬੜੇ ਵਧੀਆ ਵਿਰਾਸਤ ਨੂੰ ਪ੍ਰਮੋਟ ਕਰਦੇ ਹੈਗੇ। ਔਰ ਸਾਡੀ ਕੋਸ਼ਿਸ਼ ਹੈ ਵੀ ਆਪਣੇ ਇਸ ਸੁਨੇਹੇ ਰਾਹੀਂ ਆਪਣੀ ਵਿਰਾਸਤ ਨੂੰ, ਆਪਣੀਆਂ ਕੌਮਾਂ ਨੂੰ, ਆਪਣੇ ਕਿੱਤਿਆਂ ਨੂੰ, ਖਿੱਤਿਆਂ ਨੂੰ ਔਰ ਪੁਰਾਣੇ ਸੱਭਿਆਚਾਰ ਨੂੰ ਅਸੀਂ ਜਿਉਂਦਾ ਰੱਖ ਸਕੀਏ ਤੇ ਨਵੇਂ ਯੂਥ ਨੂੰ ਸੰਦੇਸ਼ ਦੇ ਸਕੀਏ ਕਿ ਸਾਡਾ ਜਿਹੜਾ ਪੁਰਾਣਾ ਰਹਿਣ ਸਹਿਣ ਸੀਗਾ, ਉਹ ਇਸ ਤਰ੍ਹਾਂ ਦਾ ਸੀਗਾ ਜੀ।
ਤੇ ਇਹ ਕਿਹੜੇ ਮਹੀਨੇ ਤੇ ਕਿੰਨੇ ਦਿਨ ਚੱਲਦਾ ਸਰ ਇਹ?
ਇਹ ਸਾਡਾ ਜੀ 3 ਦਿਨ ਚੱਲਦਾ ਹੈਗਾ। ਉਹ ਅਸੀਂ ਆਪ ਡਿਸਾਈਡ ਕਰ ਲੈਂਦੇ ਹਾਂ ਕਿ ਜਦੋਂ ਥੋੜ੍ਹਾ ਲੋਕ ਰਿਲੈਕਸ ਹੋਣ, ਉਦੋਂ, ਯਾਨੀ ਕਿ ਜਿਹਦੇ ਵਿੱਚ ਇੱਕ ਸੰਡੇ ਆ ਜੇ, ਸ਼ਨੀਵਾਰ ਆ ਜੇ, ਤਾਂ ਲੋਕ ਵੱਧ ਤੋਂ ਵੱਧ ਇੱਥੇ ਸ਼ਮੂਲੀਅਤ ਕਰ ਸਕਣ ਤੇ ਇਸ ਮੇਲੇ ਨੂੰ ਵੱਧ ਤੋਂ ਵੱਧ ਦੇਖ ਕੇ ਇਹਦਾ ਆਨੰਦ ਲੈ ਸਕਣ। ਅਸੀਂ 3 ਦਿਨ ਦਾ ਇਹ ਮੇਲਾ ਲਾਉਂਦੇ ਹਾਂ ਜੀ।
ਯੋਗਦਾਨ ਨਹੀਂ ਹੈਗਾ, ਯੋਗਦਾਨ ਤੇ ਸਾਡੇ ਬਾਬਾ ਬੋਹੜ ਸਿੰਘ ਦਾ ਹੈਗਾ, ਹਰਿੰਦਰ ਖਾਲਸਾ ਜੀ ਦਾ, ਜਿਨ੍ਹਾਂ ਨੇ ਇਹ ਸੱਭਿਆਚਾਰ ਨੂੰ, ਇਸ ਸਾਡੀ ਵਿਰਾਸਤ ਨੂੰ ਸੰਭਾਲਿਆ ਹੋਇਆ 2004 ਤੋਂ।
ਬਿਲਕੁਲ।
ਠੀਕ ਹੈ ਕਿ ਨਹੀਂ? ਤੇ 18ਵਾਂ ਜਿਹੜਾ ਹੈਗਾ ਇਹ ਮੇਲਾ ਲਾ ਰਿਹਾ। ਉਹ ਜਿਵੇਂ ਕਹਿੰਦੇ ਆ, ਨਵਾਂ 9 ਦਿਨ, ਪੁਰਾਣਾ 100 ਦਿਨ।
ਬਿਲਕੁਲ।
ਠੀਕ ਹੈ ਨਾ? ਇਹ ਸਾਡੀ ਜ਼ਿੰਦਗੀ ਦੇ ਉੱਤੇ ਪੂਰੇ ਢੁਕਦਾ।
ਬਿਲਕੁਲ।
ਜਿਹੜੀ ਸਾਡੀ ਅਜੋਕੀ ਜ਼ਿੰਦਗੀ ਆ, ਕਿੰਨੀ ਟੈਨਸ਼ਨਾਂ ਭਰੀ ਆ, ਮਤਲਬ ਬੰਦਾ ਊਈਂ ਫੂੰ ਫਾਂ ਦੇ ਵਿੱਚ ਹੋ ਕੇ ਪਾਗਲ ਹੋਇਆ ਫਿਰਦਾ।
ਹਾਂਜੀ, ਹਾਂਜੀ।
ਤੇ ਜਦੋਂ ਅਸੀਂ ਇੱਥੇ ਆ ਕੇ ਮੇਲੇ ਦੇ ਵਿੱਚ ਦੇਖਦੇ ਹਾਂ, ਜਿਹੜੇ ਸਾਡੇ ਬਜ਼ੁਰਗ ਸੀ, ਬਜ਼ੁਰਗਾਂ ਦੇ ਬਜ਼ੁਰਗ ਸੀ, ਜਿਹੋ ਜਿਹੀ ਜ਼ਿੰਦਗੀ ਉਹ ਜਿਉਂਦੇ ਸੀ ਤੇ ਕਿੰਨੀ ਮਸਤਾਂ ਵਾਲੀ ਜ਼ਿੰਦਗੀ ਸੀ। ਮੈਨੂੰ ਲੱਗਦਾ ਇਸੇ ਕਰਕੇ ਉਹ ਗਾਣਾ ਬਣਿਆ, "ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।" ਠੀਕ ਹੈ ਨਾ? ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਇਸ ਮੇਲੇ ਦੇ ਵਿੱਚ ਆ ਗਿਆ, ਉਹ ਇੱਥੋਂ ਦਾ ਹੀ ਹੋ ਕੇ ਰਹਿ ਜਾਊਗਾ। ਇਹ ਹੋ ਹੀ ਨਹੀਂ ਸਕਦਾ ਅਗਲੇ ਵਾਰੀ ਇੱਥੇ ਨਾ ਆਵੇ, ਔਰ ਇਹ ਹੋ ਹੀ ਨਹੀਂ ਸਕਦਾ ਇੱਥੋਂ ਕੁਝ ਨਾ ਕੁਝ ਸਿੱਖ ਕੇ ਚੀਜ਼ ਜਿਹੜੀ ਹੈ ਉਹ ਆਪਣੀ ਜ਼ਿੰਦਗੀ 'ਚ ਨਾ ਅਪਣਾਵੇ। ਹੁਣ ਤੁਸੀਂ ਦੇਖੋ, ਇੱਥੇ ਆਹ ਭੂਤ ਕੱਢਣ ਵਾਲੇ ਵੀ ਬੈਠੇ ਆ।
ਬਿਲਕੁਲ।
ਇੱਥੇ ਮਸਤ ਹੋਏ ਲੋਕ ਗਾਣੇ ਵੀ ਗਾਈ ਜਾਂਦੇ ਆ, ਕੋਈ ਕਵਿਸਰੀਆਂ ਗਾ ਰਿਹਾ ਹੈਗਾ। ਤੇ ਜੈਲਦਾਰਾਂ ਦੀ ਹਵੇਲੀ ਤੁਸੀਂ ਦੇਖੋ, ਪਿੰਡਾਂ ਦੇ ਵਿੱਚ ਆਪਣੇ ਹੁੰਦੀ ਸੀ, ਇਸ ਤਰੀਕੇ ਨਾਲ ਬੰਦੇ ਦੀ ਟੌਹਰ ਹੁੰਦੀ ਸੀ, ਸਵੇਰੇ ਹੀ ਮੁੱਛਾਂ ਨੂੰ ਤਾਅ ਦੇ ਕੇ ਤੇ ਪਾ ਕੇ ਚਿੱਟੇ ਕੱਪੜੇ, ਫੜ ਕੇ ਬੰਦੂਕ ਹੱਥ ਦੇ ਵਿੱਚ ਬਹਿ ਜਾਂਦੇ ਸੀ।
ਬਿਲਕੁਲ।
ਖੈਰ, ਅੱਜ ਬੰਦੂਕਾਂ ਦਾ ਜ਼ਮਾਨਾ ਨਹੀਂ ਰਿਹਾ। ਤੇ ਮਤਲਬ ਇਹ ਸਾਡਾ ਉਹ ਕਲਚਰ ਆ। ਮਤਲਬ ਇਹ ਤਾਂ ਦੇਖੋ, ਅਦਰਵਾਈਜ਼ ਅੱਗੇ ਤੁਸੀਂ ਦੇਖੋਗੇ ਜਿਹੜਾ ਕਿਲ੍ਹੇ ਦੇ ਵਿੱਚ ਉਧਰ ਵੀ ਐਗਜ਼ੀਬਿਸ਼ਨ ਲੱਗੀ ਹੋਈ ਆ। ਠੀਕ ਹੈ ਨਾ, ਜਿਹੜੇ ਸਾਡੇ ਪੁਰਾਤਨ ਜਿਹੜੇ ਸਿੱਕੇ ਸੀ ਜਾਂ ਹੋਰ ਜਿਹੜੀਆਂ ਚੀਜ਼ਾਂ ਸੀ ਜਿਹੜੀਆਂ ਅੱਜ ਕੱਲ੍ਹ ਅਲੋਪ ਹੋ ਗਈਆਂ ਨੇ, ਜਿਨ੍ਹਾਂ ਨੂੰ ਮਤਲਬ ਦੇਖਣ ਵਾਸਤੇ ਲੋਕ ਤਰਸਦੇ ਆ।
ਹਾਂਜੀ।
ਸੋ ਸਾਰਿਆਂ ਤੋਂ ਪਹਿਲਾਂ ਤਾਂ ਮਾਲਵਾ ਫਾਊਂਡੇਸ਼ਨ ਹੈਰੀਟੇਜ ਐਂਡ ਸੱਭਿਆਚਾਰਕ ਫਾਊਂਡੇਸ਼ਨ ਦਾ ਧੰਨਵਾਦ ਕਿ ਤੁਸੀਂ ਐਡਾ ਜਿਹੜਾ ਸੱਭਿਆਚਾਰ ਆਪਣੇ ਆਪ ਦੇ ਵਿੱਚ ਸਮੋਈ ਬੈਠੇ ਹੋ ਔਰ ਸਾਡਾ ਵਿਰਸਾ ਬੜਾ ਅਮੀਰ ਆ, ਤੁਸੀਂ ਸਮੋਈ ਬੈਠੇ ਹੋ। ਘੱਟੋ ਘੱਟ ਕੋਈ ਬੰਦਾ ਕੋਸ਼ਿਸ਼ ਤੇ ਕਰ ਰਿਹਾ ਹੈਗਾ। ਔਰ ਅੱਜ ਟੈਕਨੋਲੋਜੀ ਦਾ ਜ਼ਮਾਨਾ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਨਹੀਂ ਹੀ ਇਹ ਮੇਲਾ ਤਾਂ ਹਰ ਵਾਰੀ ਲੱਗਦਾ, ਉਹ ਸਾਡਾ ਇੱਥੇ ਹੀ ਰਹਿ ਜਾਂਦਾ ਮੇਲਾ।
Thank you sir.
ਪਰ ਅੱਜ ਮੈਨੂੰ ਲੱਗਦਾ ਕਿ ਤੁਹਾਡੇ ਜ਼ਰੀਏ ਪਤਾ ਨਹੀਂ ਦੁਨੀਆ ਦੇ ਕਿਹੜੇ ਕੋਨੇ 'ਚ ਪਹੁੰਚ ਜਾਵੇ ਤੇ ਅਗਲੀ ਵਾਰੀ ਪਤਾ ਲੱਗ ਗਿਆ ਕਿਹੜੇ ਕੋਨੇ 'ਚੋਂ ਬੰਦਾ ਇੱਥੇ ਸੱਭਿਆਚਾਰਕ ਮੇਲਾ ਵੇਖਣ ਆ ਗਿਆ। ਸੋ ਤੁਹਾਡਾ ਵੀ ਸ਼ੁਕਰੀਆ ਤੇ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਦੇ ਪ੍ਰਤੀ, ਇਹ ਮੇਲਾ ਕੱਲ ਸ਼ੁਰੂ ਹੋਇਆ ਸੀ ਕਾਫਲੇ ਦੇ ਰੂਪ ਦੇ ਵਿੱਚ, ਅੱਜ ਵੀ ਹੈਗਾ ਤੇ ਕੱਲ ਨੂੰ ਵੀ ਆ। ਤੇ ਜੇ ਕੋਈ ਆਵਾਜ਼ ਮੇਰੀ ਸੁਣ ਰਿਹਾ ਵਾ ਤੇ ਜ਼ਰੂਰ ਇਸ ਮੇਲੇ ਦਾ ਹਿੱਸਾ ਬਣੋ ਔਰ ਖਾਸ ਕਰਕੇ ਮੈਂ ਬੇਨਤੀ ਕਰਾਂਗਾ ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਮੈਂ ਵੀ ਤੁਸੀਂ ਦੇਖੋ ਅੱਜ ਜਿਹੜਾ ਇੱਥੇ ਆਇਆ ਵਾਂ, ਹਨਾ, ਰੂਟੀਨ 'ਚ ਅਸੀਂ ਕੀ ਹੈ ਪੋਲੀਟੀਕਲ ਐਕਟੀਵਿਟੀ ਦੇ ਵਿੱਚ ਚਲੇ ਜਾਂਦੇ ਆ, ਕਿਤੇ ਹੋਰ ਚਲੇ ਗਏ, ਪਰ ਨਹੀਂ, ਅੱਜ ਜਿਹੜਾ ਅਸੀਂ ਆ ਪਿਓਰ ਮੇਲਾ ਵੇਖਣ ਹੀ ਆਏ ਆ। ਖਾਲਸਾ ਜੀ ਮੈਨੂੰ ਮਿਲੇ ਬਾਹਰ ਤੇ ਕਹਿੰਦੇ ਆਓ ਨਹੀਂ, ਜਦੋਂ ਮੈਂ ਕਿਹਾ ਖਾਲਸਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅੱਜ ਮੇਲਾ ਵੇਖਣ ਦਿਓ, ਕਿਉਂਕਿ ਇਹ ਚੀਜ਼ਾਂ ਤਾਂ ਅਸੀਂ ਕਦੇ ਦੇਖ ਹੀ ਨਹੀਂ ਸਕਦੇ ਅਦਰਵਾਈਜ਼। ਉਹ ਮਤਲਬ ਉਹੀ ਜਿਹੜੀ ਜਾਲੀ ਜਿਹੀ ਜ਼ਿੰਦਗੀ, ਫੋਕੀ ਜਿਹੀ ਜ਼ਿੰਦਗੀ, ਬਣਾਉਟੀ ਜਿਹੀ ਜ਼ਿੰਦਗੀ ਅਸੀਂ ਜੀਈ ਜਾਂਦੇ ਆ ਤੇ ਜਿਹੜੀ ਅਸਲ ਜ਼ਿੰਦਗੀ ਉਹ ਇਹੀ ਹੈ। ਸੋ ਤੁਹਾਡਾ ਵੀ ਸ਼ੁਕਰੀਆ, ਖਾਲਸਾ ਜੀ ਹੋਰਾਂ ਦਾ ਸ਼ੁਕਰੀਆ, ਰਾਮ ਪ੍ਰਕਾਸ਼ ਔਰ ਇਹਨਾਂ ਦੀ ਪੂਰੀ ਟੀਮ ਦਾ ਸ਼ੁਕਰੀਆ ਤੇ ਧੰਨਵਾਦ ਇਹਨਾਂ ਦਾ ਕਿ ਇਸੇ ਤਰ੍ਹਾਂ ਇਹ ਮੇਲੇ ਲਾਉਂਦੇ ਰਹਿਣ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀਆਂ ਲਿਆਉਂਦੇ ਰਹਿਣ।
ਸਰ, ਇੱਕ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੇਲੇ ਨੂੰ ਲੈ ਕੇ ਕੋਈ ਹੋਰ ਦੋ ਸ਼ਬਦ ਜੀ?
ਇਹ ਦੇਖੋ, ਇਹ ਮੇਲੇ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਹੈਗੀ ਹੈ ਵੀ ਖਾਲਸਾ ਜੀ ਤੇ ਇਹਨਾਂ ਦੀ ਪੂਰੀ ਟੀਮ ਦੀ ਜਾਣੀ ਕਿ ਉੱਦਮ ਦੇ ਨਾਲ ਇੱਕ ਲਾਇਬ੍ਰੇਰੀ ਇੱਥੇ ਬਣ ਰਹੀ ਹੈ। ਤੁਸੀਂ ਜ਼ਰੂਰ ਜਾ ਕੇ ਜਾਇਓ, ਉਹ ਦੇਖੋ, ਬਿਲਡਿੰਗ ਆਲਮੋਸਟ ਤਿਆਰ ਹੋ ਗਈ ਆ। ਉਹਦੇ ਵਿੱਚ ਕੀ ਹੈ, ਇਹ ਮਤਲਬ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਬੱਚੇ ਜਿਹੜੇ ਆ ਰਿਸਰਚ ਕਰਦੇ ਆ। ਦੇਖੋ, ਆਪਣਾ ਸਭ ਤੋਂ ਦਿੱਕਤ ਪਤਾ ਕੀ ਰਹੀ ਕਿ ਜਿਹੜਾ ਸਾਡਾ ਸੱਭਿਆਚਾਰ ਤਾਂ ਬੜਾ ਮਤਲਬ ਜਿਹੜਾ ਹੈਗਾ ਸੀ ਅਮੀਰ ਵਿਰਸਾ ਆ, ਉਹਨੂੰ ਅਸੀਂ ਅੱਗੇ ਕੈਰੀ ਫਾਰਵਰਡ ਕੀ ਕਰੀਏ, ਸਮੇਂ ਦਾ ਹਾਣੀ ਕਿਵੇਂ ਬਣਾਈਏ?
ਅਮੀਰ ਵਿਰਸਾ।
ਕਿਉਂਕਿ ਜੇਕਰ ਅਸੀਂ ਇਹਨੂੰ ਸਮੇਂ ਦਾ ਹਾਣੀ ਨਹੀਂ ਬਣਾਉਂਦੇ ਤਾਂ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਉਹਨੂੰ ਐਕਸੈਪਟ ਨਹੀਂ ਕਰਦੀ, ਕਿਉਂਕਿ ਸਾਡੇ ਤੇ ਉਹਨਾਂ 'ਚ ਜ਼ਮੀਨ ਅਸਮਾਨ ਦਾ ਅੰਤਰ ਹੈਗਾ। ਸੋ ਇਹਨਾਂ ਨੇ ਇੱਕ ਹੋਰ ਵੱਡਾ ਉੱਦਮ ਕੀਤਾ ਕਿ ਲਾਇਬ੍ਰੇਰੀ ਬਣਾਈ ਆ, ਆਉਣ ਵਾਲੇ ਦਿਨਾਂ 'ਚ ਉਹ ਫੰਕਸ਼ਨਲ ਹੋ ਜਾਏਗੀ। ਉਹਦੇ 'ਚ ਕਿਹਾ ਜਾ ਰਿਹਾ ਕਿ 5000 ਜਿਹੜੀਆਂ ਹੈ PDF ਜਾਂ ਬੁੱਕਸ ਜਿਹੜੀਆਂ ਹੈਗੀਆਂ ਉੱਥੇ ਉਹਦਾ ਹਿੱਸਾ ਹੋਣਗੀਆਂ, ਜਿੱਥੋਂ ਰਿਸਰਚ ਕਰਨ ਵਾਲੇ ਬੱਚੇ ਵੀ ਸਿੱਖ ਸਕਦੇ ਆ। ਔਰ
ਸਰ, ਇਸ ਮੇਲੇ ਦੀ ਜਿਹੜੀ ਖਾਸੀਅਤ ਹੈ ਨਾ, ਮੈਂ ਤੁਹਾਨੂੰ ਦੱਸ ਦਿਆਂ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਸ ਤਰ੍ਹਾਂ ਲਿਖਿਆ ਵੀ ਹੈ ਕਿ ਨਾ ਹਿੰਦੂ, ਨਾ ਸਿੱਖ ਈਸਾਈ, ਨਾ ਹਮ ਮੁਸਲਮਾਨ ਹੈ, ਮਾਨਵਤਾ ਹੈ ਧਰਮ ਹਮਾਰਾ, ਹਮ ਕੇਵਲ ਇਨਸਾਨ ਹੈ। ਇੱਥੇ ਸਿਰਫ ਤੇ ਸਿਰਫ ਇਨਸਾਨੀਅਤ ਦੀ ਗੱਲ ਕੀਤੀ ਜਾਂਦੀ ਹੈ। ਇਨਸਾਨੀਅਤ ਨੂੰ ਬਚਾਉਣ ਵਾਸਤੇ ਤਕਰੀਬਨ 18 ਸਾਲ ਤੋਂ ਖਾਲਸਾ ਜੀ ਲੱਗੇ ਹੋਏ ਨੇ ਔਰ ਇਹਨਾਂ ਦੀ ਪੂਰੀ ਟੀਮ ਨਾਲ ਇਹਨਾਂ ਦੀਆਂ ਇੱਕ ਬਾਹਾਂ ਬਣ ਕੇ ਲੱਗੀ ਹੋਈ ਹੈ। ਇਹਦੇ 'ਚ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਅਸੀਂ ਕੱਲ ਸ਼ੁਰੂ ਕੀਤੀ ਵਿਰਾਸਤੀ ਕਾਫਲੇ ਦੇ ਰੂਪ 'ਚ। ਪਹਿਲਾਂ ਅਸੀਂ ਗੁਰਦੁਆਰਾ ਬਾਬਾ ਹਾਜੀ ਰਤਨ ਸਾਹਿਬ ਜਾ ਗਏ, ਉੱਥੇ ਜਾ ਕੇ ਮੱਥਾ ਟੇਕਿਆ, ਆਸ਼ੀਰਵਾਦ ਲਿਆ। ਉਸ ਤੋਂ ਬਾਅਦ ਅਸੀਂ ਦਰਗਾਹ ਤੇ ਗਏ ਪੀਰ ਦੀ ਤੇ ਚਾਦਰ ਚੜ੍ਹਾਈ, ਆਸ਼ੀਰਵਾਦ ਲਿਆ। ਉਹ ਕਾਫਲਾ ਸ਼ਹਿਰ ਵਿੱਚ ਦੀ ਘੁੰਮਦਾ ਹੋਇਆ ਸ਼੍ਰੀ ਬਾਲਾ ਜੀ ਮੰਦਿਰ ਪਹੁੰਚਿਆ, ਉੱਥੇ ਬਾਲਾ ਜੀ ਦੇ ਚਰਨਾਂ 'ਚ ਸਾਰਿਆਂ ਨੇ ਸਮਰਪਿਤ ਹੋ ਕੇ ਆਸ਼ੀਰਵਾਦ ਲਿਆ। ਇਹ ਇਸ ਮੇਲੇ ਦੀ ਖਾਸੀਅਤ ਹੈ ਕਿ ਨਾ ਇਹ ਕਿਸੇ ਜਾਤ ਦਾ, ਨਾ ਕਿਸੇ ਕੌਮ ਦਾ, ਨਾ ਕਿਸੇ ਇਹ ਆਪਾਂ ਕਹੀਏ ਭਾਸ਼ਾ ਦਾ, ਇਹ ਸਾਰਿਆਂ ਤੋਂ ਉੱਪਰ ਉੱਠ ਕੇ ਹੈ। ਕਹਿੰਦੇ ਹਰ ਭਾਸ਼ਾ, ਹਰ ਮੁਲਕ ਦੇ ਬੰਦੇ ਆਪਣੇ ਹੀ ਤਾਂ ਸਾਰੇ ਨੇ। ਹੁਣੇ ਚੇਅਰਮੈਨ ਸਾਹਿਬ ਨੇ ਕਿਹਾ ਨਾ ਕਿ ਇਟਲੀ ਤੋਂ ਕਿਉਂ ਨਾ ਆਵੇ?
ਬਿਲਕੁਲ।
ਇਟਲੀ ਤੋਂ ਤਾਂ ਹੀ ਆਉਣਗੇ ਜੇ ਸਾਡੀ ਸਾਰਿਆਂ ਦੀ ਭਾਸ਼ਾ ਇੱਕ ਹੋਏਗੀ, ਬੋਲੀ ਇੱਕ ਹੋਏਗੀ। ਤੇ ਔਰ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਦੇ ਪਿਛਲੇ ਸਾਲ ਤੋਂ ਬਹੁਤ ਵੱਡਾ ਸਹਿਯੋਗ ਮਿਲਦਾ ਹੈ ਇਹ ਮੇਲੇ ਨੂੰ ਉੱਪਰ ਚੁੱਕਣ ਵਾਸਤੇ, ਜਿੱਥੇ ਸਾਡੇ ਸੱਭਿਆਚਾਰ ਔਰ ਕਲਚਰ ਮਿਨਿਸਟਰ ਸੌਂਦ ਸਾਹਿਬ ਵੀ ਕੱਲ੍ਹ ਨੂੰ ਆ ਰਹੇ ਨੇ ਔਰ ਉਹਨਾਂ ਦਾ ਸੁੰਦਰ ਉਪਰਾਲਾ ਕਿ ਸਾਨੂੰ ਇੱਥੇ ਬਹੁਤ ਵੱਡਾ ਯੋਗਦਾਨ ਦੇ ਕੇ ਇਸ ਮੇਲੇ ਨੂੰ ਹੋਰ ਨਿਖਾਰਿਆ। ਤੇ ਅਸੀਂ ਇਹੀ ਉਮੀਦ ਕਰਦੇ ਹਾਂ, ਤੁਹਾਡੇ ਕੈਮਰੇ ਰਾਹੀਂ ਇੱਕ ਅਪੀਲ ਵੀ ਕਰਦੇ ਹਾਂ ਕਿ ਜਿੱਥੇ ਸਾਡੇ ਸ਼ਹਿਰ ਦੇ ਸਾਰੇ ਹੀ ਪਤਵੰਤੇ ਇੱਥੇ ਪਹੁੰਚ ਰਹੇ ਨੇ, ਕੱਲ੍ਹ ਵੀ ਤੁਸੀਂ ਦੇਖਿਆ ਹੋਵੇਗਾ ਕਿ ਸਾਰੀਆਂ ਪਾਰਟੀਆਂ ਦੇ, ਆਲ ਪਾਰਟੀ ਦੇ ਸਾਰੇ ਮੈਂਬਰ ਪਹੁੰਚੇ ਹੋਏ ਸੀ ਜਦੋਂ ਝੰਡੀ ਦੇ ਰਹੇ ਸੀ ਡੀਸੀ ਸਾਹਿਬ। ਤੇ ਡੀਸੀ ਸਾਹਿਬ ਨੇ ਖੁਦ ਆਪਣੇ ਮੁਖਾਰਬਿੰਦ ਤੋਂ ਕਿਹਾ ਕਿ ਇੱਕੋ ਪਹਿਲਾ ਮੇਲਾ ਮੈਂ ਦੇਖ ਰਿਹਾ ਜਿੱਥੇ ਸਾਰੀਆਂ ਧਰਮਾਂ ਦੇ, ਸਾਰੇ ਕੌਮਾਂ ਦੇ, ਸਾਰੀਆਂ ਪਾਰਟੀਆਂ ਦੇ ਬੰਦੇ ਇਕੱਠੇ ਨੇ। ਤੇ ਬਸ ਮਾਲਕ ਕਿਰਪਾ ਕਰੇ, ਇਹ ਜਿਹੜੀ ਜਗ੍ਹਾ ਹੈ ਜਿੱਥੇ ਅਸੀਂ ਖੜ੍ਹੇ ਹਾਂ, ਇਹ ਸਾਡੀ ਮੀਰਾਂ ਸਾਹਿਬ ਦੀ ਧਰਤੀ ਹੈ। ਇਹ ਆਸ਼ੀਰਵਾਦ ਸਾਨੂੰ ਮਿਲਦਾ ਰਹੇ ਤੇ ਅਸੀਂ ਇਸੇ ਤਰ੍ਹਾਂ ਮੇਲੇ ਲਾਉਂਦੇ ਰਹੀਏ। ਸਾਰੇ ਅਸੀਂ ਆਪਣਾ ਆਪਣਾ ਬਿਜ਼ਨਸ ਕਰਦੇ ਹਾਂ, ਕੋਈ ਵਪਾਰ ਕਰਦਾ ਹੈ, ਇਹ ਸਾਡੇ ਹੋਟਲ ਇੰਡਸਟਰੀ 'ਚ ਬੈਠੇ ਨੇ, ਇਧਰ ਮੇਰੇ ਵੀਰ ਫੂਡ ਸਪਲਾਈ ਦੇ ਜਿਹੜੇ ਡੀਐਫਐਸਸੀ ਰਿਟਾਇਰ ਹੋਏ ਨੇ, ਉਹ ਸਾਡੇ ਨਾਲ ਨੇ, ਮੈਂ ਇੰਡਸਟਰੀ 'ਚੋਂ ਹਾਂ, ਸਾਰੇ ਆਪਣਾ ਆਪਣਾ ਕਾਰੋਬਾਰ ਕਰਦੇ ਆ, ਪਰ ਇੱਥੇ ਆ ਕੇ ਜਿਹੜੀ ਖੁਸ਼ੀ ਮਿਲਦੀ ਹੈ ਨਾ ਜੀ, ਉਹ ਇੱਕ ਵੱਖਰੀ ਖੁਸ਼ੀ ਹੈ।
ਇਤਿਹਾਸ ਵਿੱਚ
ਹਾਂਜੀ।
ਇੱਕ ਇਸ ਧਰਤੀ ਤੇ ਇੱਕ ਇਹੋ ਜਿਹਾ ਪਿੰਡ ਹੈ ਜਿਹਦਾ ਨਾਂ ਹੈਗਾ ਜੈਪਾਲਗੜ੍ਹ। ਉਹਦਾ ਕੋਈ ਸਰਪੰਚ ਨਹੀਂ, ਕੋਈ ਨੰਬਰਦਾਰ ਨਹੀਂ, ਉਹਦੀ ਕੋਈ ਰਜਿਸਟ੍ਰੇਸ਼ਨ ਨਹੀਂ, ਲੇਕਿਨ ਹੈ ਪਿੰਡ।
ਅੱਛਾ ਜੀ।
ਉਹ ਬਠਿੰਡੇ ਦੇ ਵਿੱਚ ਹੈ, ਜਿੱਥੇ ਹਰ ਸਾਲ ਮੇਲਾ ਲੱਗਦਾ ਹੈ। ਇਹ 2004 ਚ ਜਦੋਂ ਪਿੰਡ ਤਿਆਰ ਕੀਤਾ ਗਿਆ ਤਾਂ ਸਾਡੇ ਸਾਹਮਣੇ ਬੜੇ ਨਾਂ ਆਏ ਵੀ ਇਸ ਦਾ ਨਾਂ ਫਲਾਣਾ ਰੱਖੋ, ਆਹ ਰੱਖੋ। ਲੇਕਿਨ ਮੈਂ ਕਿਹਾ ਨਹੀਂ, ਆਪਾਂ ਇਹਦਾ ਨਾਂ ਜੈਪਾਲਗੜ੍ਹ ਰੱਖਣਾ। ਮੈਨੂੰ ਉਦੋਂ ਕੁਐਸਚਨ ਆਇਆ ਵੀ ਕਿਉਂ ਰੱਖਣਾ? ਸੰਨ 1000 ਦੇ ਵਿੱਚ ਜਿਹੜਾ ਬਠਿੰਡਾ ਸੀਗਾ, ਰਾਜਾ ਜੈਪਾਲ ਦੀ ਰਾਜਧਾਨੀ ਸੀ।
ਅੱਛਾ ਜੀ।
ਇਹਦਾ ਜਿਹੜਾ ਅਖੀਰਲਾ ਥਾਂ ਸੀ, ਉਹ ਅਫਗਾਨਿਸਤਾਨ ਦੇ ਨਾਲ ਲੱਗਦਾ ਸੀ। ਰਾਜਾ ਜੈਪਾਲ ਦਾ ਇੰਨਾ ਵੱਡਾ ਗੜ੍ਹ ਸੀ। ਇੱਕੋ ਇੱਕ ਰਾਜਾ ਸੀ ਜਿਹਨੇ ਮਹਿਮੂਦ ਗਜ਼ਨਵੀ ਦਾ ਟਾਕਰਾ ਕੀਤਾ। ਅਦਰਵਾਈਜ਼ ਸਾਰੇ ਸਮੁੱਚੇ ਭਾਰਤ ਦੇ ਜਿਹੜੇ ਰਾਜੇ ਸੀਗੇ, ਉਹ ਉਹਦੇ ਅਧੀਨ ਹੋ ਗਏ ਸੀ, ਉਹਦੇ ਪੈਰੀਂ ਪੈ ਗਏ। ਠੀਕ ਹੈ, ਰਾਜਾ ਜੈਪਾਲ ਹਾਰ ਗਿਆ, ਲੇਕਿਨ ਉਹ ਇਹ ਨਹੀਂ ਮੰਨੀ।
ਹਾਂਜੀ।
ਉਹਨੇ ਫਿਰ ਉਹਦੇ ਜਿਹੜੇ, ਉਹ ਜਦੋਂ ਅਖੀਰ ਦੇ ਵਿੱਚ ਉਹਨੇ ਇੱਕ ਗੱਲ ਕਹੀ ਵੀ ਮੇਰਾ ਸਰੀਰ ਨਾ ਮੁਗਲਾਂ ਦੇ ਨਾਲ ਲੱਗ ਗਿਆ, ਅਪਵਿੱਤਰ ਹੋ ਗਿਆ, ਹੁਣ ਮੈਂ ਰਹਿਣਾ ਨਹੀਂ ਚਾਹੁੰਦਾ। ਫਿਰ ਬਠਿੰਡਾ ਕਿਲ੍ਹੇ ਵਿੱਚ ਉਹਨਾਂ ਨੇ ਇੱਕ ਚਿਖਾ ਤਿਆਰ ਕੀਤੀ, ਉਹਦੇ ਵਿੱਚ ਆਪਣੇ ਆਪ ਨੂੰ ਸਤੀ ਕਰ ਲਿਆ।
ਅੱਛਾ ਜੀ।
ਕੋਈ ਬੰਦਾ ਸੀ ਜਿਹਨੇ ਮਹਿਮੂਦ ਗਜ਼ਨਵੀ ਦਾ ਟਾਕਰਾ ਕਰਦੇ ਹੋਏ ਪਹਿਲਾਂ ਵੀ ਜਿਹੜਾ ਸੀਗਾ ਦੁਨੀਆ ਨੂੰ ਦੱਸਿਆ ਵੀ ਅਸੀਂ ਜਿਹੜੇ ਪੰਜਾਬੀ ਆ, ਅਸੀਂ ਅਖੀਰਲੇ ਸਮੇਂ ਤੱਕ ਅਸੀਂ ਲੜਦੇ ਹਾਂ। ਹਾਰ ਜਿੱਤ ਇੱਕ ਵੱਖਰੀ ਗੱਲ ਹੈ, ਲੇਕਿਨ ਉਹਨੂੰ ਲਲਕਾਰਨਾ, ਉਹਦੇ ਨਾਲ ਟਾਕਰਾ ਕਰਨਾ, ਉਹ ਵੀ ਵਿਦੇਸ਼ੀ ਜੁਰਮਾਨੇ ਨਾਲ, ਉਹ ਇੱਕ ਬਹੁਤ ਵੱਡੀ ਗੱਲ ਹੈ।
ਬਿਲਕੁਲ।
ਇਸੇ ਕਰਕੇ ਉਹਨਾਂ ਦੇ ਨਾਂ ਤੇ ਇਹ ਜੈਪਾਲ ਗੜ੍ਹ ਰੱਖਿਆ ਗਿਆ।